Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਪਰਿਵਾਰ ਸੈਲ ਕਰਨ ਲਈ ਗਿਆ, ਪਿੱਛੋਂ ਚੋਰਾਂ ਨੇ ਘਰ ਦਾ ਸਮਾਨ ਅਤੇ ਕੈਸ਼ ਕੀਤਾ ਚੋਰੀ। ਮਾਮਲਾ ਹੈ ਬਟਾਲਾ ਅਧੀਨ ਪੈਂਦੇ ਪਿੰਡ ਵੋਨੋ ਨੰਗਲ ਦਾ। ਜਾਣਕਾਰੀ ਦਿੰਦੇ ਹੋਏ ਕਮਲਜੀਤ ਕੌਰ ਅਤੇ ਉਸ ਦੇ ਭਰਾ ਵੱਲੋਂ ਕਿਹਾ ਗਿਆ, ਅਸੀਂ ਚੌਵੀ ਤਰੀਕ ਨੂੰ ਸ੍ਰੀਨਗਰ ਘੁੰਮਣ ਵਾਸਤੇ ਸਾਰਾ ਪਰਿਵਾਰ ਗਏ ਸਾਂ। ਪਿੱਛੋਂ ਸਾਨੂੰ ਸਾਡੇ ਰਿਸ਼ਤੇਦਾਰ ਦਾ ਫੋਨ ਆਇਆ, ਘਰ ਦਾ ਸਾਰਾ ਸਮਾਨ ਚੋਰੀ ਹੋ ਗਿਆ ਹੈ। ਜਦੋਂ ਅਸੀਂ ਅੱਜ ਆਪਣੇ ਘਰ ਆਏ ਤਾਂ ਘਰ ਵਿੱਚੋਂ ਏਸੀ, ਕੈਮਰੇ, ਡੀਵੀਡੀ, ਦੋ ਸਿਲੰਡਰ, ਘਰ ਦੇ ਸਾਰੇ ਮੰਜੇ, ਸੋਨਾ ਅਤੇ ਨਕਦੀ ਚੋਰੀ ਕਰਕੇ ਲੈ ਗਏ ਹਨ। ਉਹਨਾਂ ਨੇ ਕਿਹਾ, ਪੁਲਿਸ ਵਾਲੇ ਜਾਇਜ਼ਾ ਲੈ ਕੇ ਚਲੇ ਗਏ ਹਨ, ਪਰ ਇੰਨੇ ਦਿਨ ਬੀਤਣ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਸਾਡੀ ਪ੍ਰਸ਼ਾਸਨ ਕੋਲੋਂ ਮੰਗ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਸਾਡਾ ਸਮਾਨ ਵਾਪਸ ਮਿਲ ਜਾਵੇ। ਜਦੋਂ ਇਸ ਬਾਰੇ ਥਾਣਾ ਮੁਖੀ ਨਿਰਮਲ ਸਿੰਘ ਨਾਲ ਗੱਲਬਾਤ ਕੀਤੀ ਤਾਂ ਇਹ ਇੱਕ ਮਾਮਲਾ ਸਾਡੇ ਧਿਆਨ ਵਿੱਚ ਹੈ, ਚੋਰਾਂ ਨੂੰ ਅਸੀਂ ਜਲਦ ਤੋਂ ਜਲਦ ਕਾਬੂ ਕਰ ਲਵਾਂਗੇ, ਸਾਡੀ ਤਫ਼ਤੀਸ਼ ਜਾਰੀ ਹੈ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਨਾਂ ਕਵਲਜੀਤ ਕੌਰ ਭਾਜੀ। ਮੇਰੇ ਘਰ 'ਚ ਚੋਰੀ ਹੋਈ, ਮੇਰੇ ਬ੍ਰਦਰ ਦੇ ਘਰ। ਮੈਂ ਆਪਣੇ ਸਹੁਰੇ ਪਰਿਵਾਰ ਰਹਿੰਦੀ ਸੀ, ਉੱਥੋਂ ਮੈਂ ਆਪਣੇ ਪੇਕਿਆਂ ਦੇ ਘਰੇ ਆ ਰਹੀ, ਆ ਕੇ ਰਹਿ ਰਹੀ। ਇੱਥੇ ਮੇਰਾ ਬ੍ਰਦਰ ਦੇ ਘਰ ਚੋਰੀ ਹੋ ਗਈ ਹੈ। ਮੇਰਾ ਬ੍ਰਦਰ ਮਿਹਨਤ ਮਜ਼ਦੂਰੀ ਕਰਦਾ ਸੀ, ਕੰਪਨੀ 'ਚ ਰਹਿੰਦਾ ਸੀ। ਇੱਥੋਂ ਮਤਲਬ ਚੋਰੀ ਕਾਫੀ ਦੋ ਢਾਈ ਲੱਖ ਰੁਪਏ ਦੀ ਚੋਰੀ ਹੋਈ ਆ। ਅਸੀਂ ਘੁੰਮਣ ਫਿਰਨ ਗਏ ਹੋਏ ਸੀ। ਸਾਡੇ ਭੂਆ ਜੀ ਦੇ ਲੜਕੇ ਨੇ ਸਾਨੂੰ ਦੱਸਿਆ ਮਗਰੋਂ ਕਿ ਸਤਾਈ ਤਰੀਕ ਨੂੰ, ਚੌਵੀ ਤਰੀਕ ਨੂੰ ਅਸੀਂ ਗਏ ਆ, ਸਤਾਈ ਤਰੀਕ ਨੂੰ ਸਾਨੂੰ ਪਿੱਛੇ ਕਾਲ ਕਰਕੇ ਦੱਸਿਆ ਸਾਨੂੰ ਕਿ ਤੁਹਾਡੇ ਘਰੇ ਚੋਰੀ ਹੋ ਗਈ ਹੈ, ਤਾਲੇ ਟੁੱਟੇ ਆ।
ਹੋਰ ਤੁਹਾਨੂੰ ਕਿਸੇ ਤੇ ਸ਼ੱਕ ਹੈਗਾ?
ਨਹੀਂ ਸਰ, ਉਹ ਮੇਰੇ ਚਾਚੇ ਸਹੁਰੇ ਤੇ ਮੈਨੂੰ ਸ਼ੱਕ ਆ। ਮੇਰਾ ਚਾਚਾ ਸਹੁਰੇ ਨੇ ਕਾਫੀ ਵਾਰ ਮੈਨੂੰ ਧਮਕੀਆਂ ਦਿੱਤੀਆਂ। ਮੈਨੂੰ ਵੈਸੇ ਵੀ ਮੇਰੇ ਸਹੁਰੇ ਵੀ ਨਹੀਂ ਮੈਨੂੰ ਟਿਕਣ ਨਹੀਂ ਦਿੰਦਾ ਹੈਗਾ, ਮੈਨੂੰ ਉਹਨਾਂ ਤੇ ਸ਼ੱਕ ਆ। ਸਾਡੇ ਮੇਰੇ ਚਾਚੇ ਸਹੁਰੇ ਤੋਂ ਮੈਨੂੰ ਵੈਸੇ ਵੀ ਖਤਰਾ ਵਾ। ਮੇਰਾ ਘਰ ਬਰਬਾਦ ਕੀਤਾ ਮੇਰੇ ਘਰ ਵਾਲੇ ਨੇ, ਵੈਸੇ ਵੀ ਉਹਨੇ ਮਰਵਾ ਦਿੱਤਾ ਸੀ ਉਹਨੇ ਚਾਚੇ ਸਹੁਰੇ ਨੇ। ਉਹ ਤੋਂ ਡਰਦੀ ਮੈਂ ਆਪਣੇ ਪੇਕੇ ਪਰਿਵਾਰ ਚ ਆ ਗਈ, ਇਸ ਲਈ ਮੈਨੂੰ ਉਹਦੇ ਤੋਂ ਖਤਰਾ ਵਾ, ਮੈਨੂੰ ਉਹਦੇ ਤੇ ਡਾਊਟ ਆ।
ਕੀ ਮੰਗ ਤੁਹਾਡੀ?
ਸਾਡੀ ਮੰਗ ਇਹੀ ਕਿ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡੀ ਸੁਣਵਾਈ ਕੀਤੀ ਜਾਵੇ।
ਬਿਕਰਮਜੀਤ ਸਿੰਘ ਜਾਨੀ ਮੇਰਾ ਨਾਮ ਜੀ ਸਰ।
ਕੀ ਗੱਲ ਹੋਈ?
ਤੇ ਗੱਲ ਇਹ ਚੌਵੀ ਤਰੀਕ ਤੋਂ ਅਸੀਂ ਗਏ ਹਾਂ ਕਸ਼ਮੀਰ ਘੁੰਮਣ ਬੱਚਿਆਂ ਨੂੰ ਲੈ ਕੇ, ਤੇ ਸਰ ਮੇਰੇ ਘਰੇ ਚੋਰੀ ਹੋ ਗਈ ਹੈ ਘੱਟੋ। ਹਾਂਜੀ, ਮੈਂ ਕੰਪਨੀ ਦੇ ਵਿੱਚ ਕੰਮ ਕਰਦਾ ਹਾਂ ਤੇ ਦੋ ਢਾਈ ਲੱਖ ਦਾ ਅਮਾਉਂਟ ਆ ਜਿਹੜਾ ਮਤਲਬ ਵੀ ਚੋਰੀ ਹੋਇਆ ਆ। ਮੈਂ ਬੜੀ ਮਿਹਨਤ ਨਾਲ ਭਾਈ ਕੰਮ ਕਰਦਾ ਕੰਪਨੀ ਦੇ ਵਿੱਚ।
ਕਿਹੜੀ ਕਿਹੜੀ ਚੀਜ਼ ਚੋਰੀ ਹੋਈ?
ਭਾਈ ਫਰੀ ਇਹ ਹੈਗਾ ਆ, ਏਸੀ ਹੈ, ਐਲ ਸੀ ਡੀ ਹੈ, ਕੋਈ ਸੋਨਾ ਹੈ, ਕੈਮਰੇ ਆ ਨਾਲ ਲੈ ਗਏ, ਕੈਸ਼ ਆ ਭਾਈ। ਹਾਂਜੀ, ਤੇ ਸਤਾਈ ਤਰੀਕ ਨੂੰ ਭਾਈ ਮੇਰੇ ਮੇਰਾ ਕਜ਼ਨ ਆ, ਭੂਆ ਦਾ ਲੜਕਾ, ਉਹਨੇ ਸਾਨੂੰ ਫੋਨ ਕਰਕੇ ਦੱਸਿਆ। ਉਹ ਘਰ ਵਿੱਚ ਫੇਰਾ ਫੂਰਾ ਮਾਰਨ ਆਉਂਦਾ ਸੀ, ਜਦ ਦਿਨੇ ਆ ਕੇ ਦੇਖਿਆ ਤੇ ਤਾਲੇ ਤੁਲੇ ਟੁੱਟੇ ਸੀ ਸਰ।
ਤੇਰੀ ਕੰਪਲੇਂਟ ਹੋਈ ਥਾਣੇ?
ਹਾਂਜੀ ਹੋਈ, ਪਰ ਕੋਈ ਕਾਰਵਾਈ ਨਹੀਂ ਕੀਤੀ ਗਈ। ਮੈਂ ਹੱਥ ਜੋੜ ਕੇ, ਹੱਥ ਬੰਨ੍ਹ ਕੇ ਬੇਨਤੀ ਹੈ ਭਾਈ ਪ੍ਰਸ਼ਾਸਨ ਨੂੰ ਕਿ ਇਹਦੇ ਵਿੱਚ ਕੋਈ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕਵਲਜੀਤ ਕੌਰ ਹੈ ਜੀ, ਉਹ ਵਾਈਫ ਆਫ ਗੁਰਜੀਤ ਸਿੰਘ।
ਤੇ ਇਹਨਾਂ ਤਲਾਹ ਸਾਨੂੰ ਹੁਣੇ ਦੱਸੀ ਵੀ ਕੋਈ ਬਾਹਰ ਗਏ ਸੀ ਤੇ ਚੋਰੀ ਹੋਈ ਆ। ਆਪਾਂ ਵੈਰੀਫਾਈ ਕਰਦੇ ਆ, ਹੁਣੇ ਕਰਕੇ ਵੈਰੀਫਾਈ ਜੋ ਵੀ ਕਾਰਵਾਈ ਬਣਦੀ ਕਰਾਂਗੇ।
ਇੱਕ ਅੱਗੇ ਕਿੱਥੇ ਸੀ, ਘੁੰਮਣ ਗਏ ਸੀ?
ਇਹ ਕਹਿੰਦੇ ਘੁੰਮਣ ਗਏ ਆ, ਇਹਨਾਂ ਦੇ ਕਹਿਣ ਮੁਤਾਬਕ ਘੁੰਮਣ ਗਏ ਆ ਤੇ ਮਗਰੋਂ ਚੋਰੀ ਹੋਈ। ਉਹ ਵੈਰੀਫਾਈ ਕਰਦੇ ਆ ਜੀ ਕੀ ਹੋਇਆ ਵਾ, ਜੋ ਵੀ ਹੋਇਆ ਕਾਨੂੰਨੀ ਕਾਰਵਾਈ ਕਰ।
ਬ੍ਰਦਰ ਫੜੇ ਜਾਣਗੇ ਤਾਂ ਉੱਥੇ?
ਹਾਂਜੀ ਹਾਂਜੀ ਹਾਂਜੀ।